ਓ ਕਲ ਗੁਰ ਸੇਵੀਐ ਅਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਹੋਇ ਸਿਫਤਿ ਖਸਮਨੀ ਨੂਰ ਅਰਸ ਹਉ ਗੁਰ ਸਹਉ ਤੋ ਟਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸੁਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਸਤਨਾਮ ਸ੍ਰੀ ਵਾਹਿ ਗੁਰੂ ब जी सोरठ महला तीजा घर पहला ते तुके, एक ओंकार ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਓ ਤੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮਖਾਨੋ ਪ੍ਰਤੀਤ ਹੈ ਹਰ ਜੀਓ ਮਨਮੁਖ ਪਰਮੁ ਪੁਲਾਇਆ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤੋਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰਾਖਲੇ ਹਰ ਜੀਉ ਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਉ ਮਨਮੁਖ ਪਰਮੁ ਪੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਨਾਇ ਰਹਾ ਭਗਤਾਨ ਜਮ ਜੋਹੇ ਨਾ ਸਾਕੈ ਕਾਲ ਨਾ ਨੇੜੈ ਜਾਇ ਕੇਵਲ RAM ਨਾਮ ਮਨ ਵਸੈ ਆ ਨਾਮਹਿ ਮੁਕਤ ਪਾਈ ਰਿਦ ਸਿਦ ਸਭ ਭਗਤਾ ਚਰਣੀ ਲਾਗੀ ਗੁਰ ਕ ਸਹਜ ਸੁਭਾਈ ਮਨ ਮੁਖਾਨੋ ਪਰਤੀਤ ਨ ਆਵੇ ਅੰਤਰ ਲੋਭ ਸੁਆਉ ਗੋ ਰਮਖ ਹਿਰਦੈ ਸ਼ਬਦ ਨਾ ਭਿਦੇਓ ਹਰ ਨਾਮ ਨਾ ਲਾਗਾ ਭਾਓ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਓ ਭਗਤਾ ਵਿੱਚ ਆਪ ਬਰਤਦਾ ਪ੍ਰਭ ਜੀ ਭਗਤੇ ਹੋ ਤੋ ਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਏਕੋ ਪੁਰਖ ਵਿਦਾਤਾ ਉਮ ਮਾਰ ਮਨਸਾ ਮਨਹ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚੰਤ ਕਾਮ ਕਰਹਿ ਪ੍ਰਵਤਨ ਕੇ ਜਿਨ ਹਰਿ ਕਾ ਨਾਮ ਪਿਆਰਾ ਗੁਰਪੁਰ ਸਾਧ ਸਦਾ ਮਨ ਵਸੇ ਆ ਸਭ ਕਾਜ ਸਵਾਰਨ ਹਾਰਾ ਉਹ ਨ ਕੀ ਰੀਸ ਕਰੇ ਸੋ ਬਿਗੁੱਚ ਜਿਨਾਂ ਹਰਿ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕ ਮੋਏ ਬਿਲ ਲਾਈ ਆਵ ਜਾਵਹ ਠੌਰ ਨਾ ਪਾਵਹ ਦੁਖ ਮਹ ਦੁਖ ਸਮਾਈ ਗੋ ਰਮਖ ਹੋਵੇ ਸੋ ਅਮਰਤ ਪੀਵਾ ਸਹਜ ਸਾਚ ਸਮਾਈ ਬਿਨ ਸਤਗੁਰ 세ਵੇ ਜਨਮ ਨਾ ਛੋੜੈ ਜੇ ਅਨੇਕ ਕਰਮ ਕਰੈ ਅਧਕਾਈ ਵੇਦ ਪੜ੍ਹ ਤਬਾਦ ਬਖਾਣ ਹੈ ਬਿਨ ਹਰ ਪਤ ਗਵਾਈ ਸੱਚਾ ਸਤਗੁਰ ਸਾਚੀ ਜਿਸ ਬਾਣੀ ਭਜ ਛੂਟ ਹੈ ਗੁਰ ਸਰਣਾਇ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਓ ਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮੀਟਣ ਹਾਰਾ ਨਾਨਕ ਤਿਨ ਕਾ ਸਦ ਬਲਿਹਾਰੈ ਜਿਨ ਹਰਿ ਰਾਖਿਆ ਔਰ ਧਾਰਾ ਜਿਨ ਹਰਿ ਮਨ ਵਸਿਆ ਸੇ ਦਰਸਾਚੇ ਦਰਸਾਚੇ ਸਚਿਆਰਾ ਉਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮੀਟਣਹਾਰਾ ਨਾਨਕ ਤਿਨ ਕਾ ਸਦ ਬਲੇ ਹਾਰ ਜਿਨ ਹਰਿ ਰਾਖਿਆ ਉਰਤਾਰਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਕਰ ਪਹਿਲਾ ਤੇ ਤੁਕੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੇ ਹਰ ਜੀਉ ਹਰਨਾਕ ਸਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਉ ਮਨ ਮੁਖ ਪਰਮ ਭੁਲਾਇਆ